ਹਾਨੀ ਸਦਾ ਅਕਲ ਲਿਵ ਰਹੇ ਕਾਰਨ ਸਿਉ ਇੱਛਾ ਚਾਰ ਹੈ ਬ੍ਰह्म ਸਪੁਰਜੂ ਨਿਵੈ ਖਵੇ ਕਸ ਅਨਿਮਲ ਵਿਚਾਰ ਹੈ ਹਾਂ ਸਦਾ ਅਕਲ ਲਿਵ ਰਹੇ ਅਕਲ ਹੈ ਅਕਲ ਦੀ ਸਦਾ ਅਕਲ ਲਿਵ ਰਹੇ ਅਕਲ ਜਿਹੜੀ ਹੈ ਜੀ ਸਤ ਇੱਕ ਕਥਾ ਜੁੜੀ ਰਹਦੀ ਹੈ। ਅੱਛਾ ਜੀ। ਅਕਲ ਬਹੁਤਾ ਇੱਧਰ ਉੱਪਰ ਦੀ ਪਾਈਦੀ ਹੈ। ਹਾਂ। ਲੈ ਬਿਧੀ ਲੱਗਣੀ ਆ ਅਗਲੀ ਵਾਲੇ ਕੋ ਲੱਗਣੀ ਆ ਅਗਲੇ ਦੁਖੀ ਕਰਦੀ ਆ। ਹਾਂ ਹਾਂ। ਜੇ ਆ ਬੇਕਲਾ ਹੈ ਬੇਕਲ ਲਾਫੇ ਜਾਣੋ। ਅੱਛਾ ਜੀ। ਜਿਹੜੋ ਤੁਸੀਂ ਬਿਆ ਗੱਲ ਕਹਿੰਦੇ ਹੋ। ਹੂੰ। ਬੇਕਲ ਦਾ ਐਪਨ ਦੇ ਨਾਲ ਫੋਟ ਗਹਿਰਾ ਸੁਭਦ ਹੈ ਹੂੰ ਜਿਹੜਾ ਬੁੱਧੀ ਹੀਰ ਵਿਆਹ ਕੋਲ ਰਹਿੰਦਾ ਹੈ ਅੱਛਾ ਜੀ ਬੁੱਧੀ ਨੇ ਤਿੱਗਨੀ ਨਹੀਂ ਕਿਥੋਂ ਫੜਦੇ ਦੀ ਹੂੰ ਬੁੱਧੀ 돌ਦੀ ਆ ਗੁਰ ਦੋਗ ਦਾ ਕੋਈ ਗੱਲ ਆ ਬੁੱਧੀ 돌ਦੀ ਆ ਅੱਛਾ ਜੀ ਅਸਲ ਤੇ ਗੱਲ ਇਹ ਕਹਿਣਾ ਚਾਹੁੰਦਾ ਵੀ ਮਨ ਦੀ ਲਿਬ ਦੀ ਉੱਧੀ ਅਸਲ ਦੀ ਲਿਬ ਦੀ ਅਸਲੀ ਹੂੰ ਹੂੰ ਯਾਦ ਅਸੀਂ ਮਨ ਦੀ ਲਿਬ ਕਹਿੰਦੇ ਆ ਹੂੰ ਹੂੰ ਸਾਡਾ ਜਦੋਂ ਆ ਗਿਆ ਜ਼ਮਾਨੀ ਕਾਬੂ ਉਹ ਅਸਲ ਜੀ ਅਕਲ ਆਪਣੇ ਆਪ ਤੇ ਕਾਬੂ ਦੀ ਅਕਲ ਦਾ ਹੂੰ ਹੂੰ ਸਾਡਾ ਜਦ ਤੁਸੀਂ ਕਹਿੰਦੇ ਆਪਣੇ ਆਪ ਤੇ ਕਾਬੂ ਨਹੀਂ ਨਾ ਹੈ ਹੂੰ ਅਕਲ ਦਾ ਆਪਣੇ ਆਪ ਤੇ ਕਾਬੂ ਦੀ ਅੱਛਾ ਜੀ ਅਕਲ ਦਾ ਸਭ ਤੂਲਰ ਬਿਖੜਿਆ ਹੋਇਆ ਹੈ ਹੂੰ ਸਾਡੀ ਸਾਰੀ ਸੋਚ ਸਤੁਲਿਤ ਨਹੀਂ ਹੈ ਹੂੰ ਇੱਕ ਤਰਕੀ ਸੋਚ ਹੈ ਹੂੰ ਹੂੰ ਮਾਇਆ ਵੱਲ ਜਾਗਾ ਸੋਚ ਇਧクライਣ ਲੱਚੁਕੀ ਹੋਈ ਹੈ ਹੂੰ ਬਹੁਤੀ ਹੋ ਜੁਗੀ ਹੋਈ ਹੈ ਦੂਏ ਪਾਸੇ ਦਾ ਪਲੜਾ ਹਿਲਦਾ ਟੰਗਿਆ ਹੋਇਆ ਉੱਤੇ ਹੂੰ ਹੂੰ ਸੋਚ ਇਹਦੀ ਸੁਧੁਲਿਤ ਬਣਾਉਣੀ ਆ ਦੇਣੀ ਹੈ ਹੂੰ ਹੂੰ ਕਿ ਜੋਗੀਆਂ ਨੇ ਕੀ ਕੀਤਾ ਮਾਇਆ ਵੱਲੋਂ ਬਿਲਕੁਲ ਨਹੀਂ ਉੱਤੇ ਚੱਕਤੀ ਉਹ ਵੀ ਗਲਤ ਹੈ ਹੂੰ ਹੂੰ एवरी ਵਾਰਦਾ ਅਸੀਂ ਮਾਇਆ ਦੀ ਅਣਦੇਖੀ ਕਰਦੀਏ ਬਾਹਰ ਦੇ ਸ਼ਰੀਰ ਦੀ ਹਮ ਇਹ ਵੀ ਕਿ ਉਹ ਜਨਮ ਦਾ ਬਾਹਲੇ ਜਰੀਰ ਦੀ ਦੇਖਰੇਖ ਦੇ ਵਿੱਚ ਦਲੇਹੀ ਦੀ ਅਣਦੇਖੀ ਕਰਦੀ ਹੈ ਠੀਕ ਹੈ ਇਹ ਸਭ ਤੋਂ ਲੱਭ ਸੋਚ ਹਮ ਜਿੱਦੀ ਲੋੜ ਹੈ ਉਹਦੇ ਬਾਹਲੇ ਜਰੀਰ ਦੀ ਦੇਖਰੇਖ ਜ਼ਰੂਰੀ ਹੈ ਲੋੜ ਤੋਂ ਵੱਧ ਗਲਤ ਹੈ ਹਮ ਹਮ ਅੰਦਰਲੀ ਲੋੜ ਪੂਰੀ ਹੋ ਜਾਵੇ ਇਸ ਜਨਮ ਦੇ ਵਿੱਚ ਇਹ ਬੜੀ ਔਖੀ ਗੱਲ ਹੈ ਇਸ ਕਰਕੇ ਉੱਥੇ ਧਿਆਨ ਮੈਕਸੀਮਮ ਜਿਆਦਾ ਚਾਹੀਦਾ ਹੈ। ਅੱਛਾ ਜੀ। ਜਿੰਨਾ ਹੋ ਜਾਵੇ ਕਬੂਲ ਰਹੀ ਜਾਂਦਾ। ਹਮ ਹਮ। ਕੰਮ ਕਰਨਾ ਤੋਂ ਅੱਜ ਕੱਲ ਤਾਂ ਹੀ ਕਿਹਾ ਹੋਇਆ। ਹਮ ਹਮ। ਅੱਜ ਕੱਲ ਅਦਾ ਕੋਈ। ਸੁਖ ਜੀ। ਠੀਕ ਹੈ ਜੀ। ਇਹ ਅਕਲ ਲੈ ਬੋ। ਹਮ ਹਮ। ਅਕਲ ਦਾ ਮਤਲਬ ਇਹ ਨਹੀਂ ਕਿ ਤੌੜ ਟਕਾ ਲੋ ਸੋਚਣੇ ਬੰਦ ਕਰ ਲੋ। ਹਮ ਹਮ ਨਾ ਨਾ ਅਕਲ ਨੂੰ ਸੰਤੁਲਿਤ ਜਾਗਰਤ ਅਵਸਥਾ 'ਚ ਰਹੋ ਆਵੇ ਨੋ ਹਮ ਹਮ ਜਾਗਰਤ ਸਹਿਜ ਅਵਸਥਾ 'ਚ ਰਹੋ ਸਹਿਜ ਬਲੋ ਜੋ ਤਤ ਨਾ ਜਾਈ ਹਮ ਹਮ ਸਹਿਜ ਅਵਸਥਾ 'ਚ ਰਹਿਣਾ ਜੋ ਕਭ ਕਰਨਾ ਹੈ ਨਾ ਪ੍ਰੈਜੈਂਟ ਵਿੱਚ ਰਹੋ ਠੀਕ ਹੈ ਉਹ ਤੂੰ ਚੱਜ ਜਾ ਉਹ ਨਾ ਪਾਸਟ ਜੋ ਹੋ ਚੁੱਕਿਆ ਉਹਦਾ ਤਸਵੀਰ ਕਰੋ ਤੂੰ ਚੜ੍ਹ ਆਰ ਪਾਸ ਦੀ ਲੋੜ ਜੋ ਹੋ ਗਿਆ ਹੋਇਆ ਗਿਆ ਉਹਨੂੰ ਉਹ ਤੋਂ ਸਿੱਖਿਆ ਲਓ ਬਾਹਰ ਨੂੰ ਜਨਾਬ ਸਿੱਖਿਆ ਤਾਂ ਲੈ ਹੀ ਹੋ ਜਾਂ ਤੂੰ ਬਾਹਰੂ ਬਹਤੇ ਕੀ ਹੋਊ ਕੀ ਨਹੀਂ ਹੋ ਅਪਨ ਕੋਈ ਪਤਾ ਨਹੀਂ ਰਹਿ ਜਾਂ ਰਾਬੇ ਇੱਥੇ ਮੂਲਾ ਉਠਾਓ ਇਹ ਕਰ ਲੈ ਵੇ ਠੀਕ ਹੈ ਜੇ ਉਹਦਾ ਇਹ ਵੀ ਇੱਕ ਤਾਂ ਧਿਆਨ ਨਾਲ ਕੇ ਸੋਚ-ਵਿਚ ਕਰਦੇ ਹੋ ਹੂੰ ਹੂੰ ਜੱਗੀਆਂ ਵਾਲਾ ਕੰਮ ਨਹੀਂ ਉਹਦਾ ਉਹਦਾ ਬੁੱਧੀ ਹੀ ਤਾਂ ਹੋ ਗਿਆ ਬੁੱਧੀ ਤੋਂ ਕੰਮ ਲੈਣੇ ਬੰਦ ਕਰਤਾ ਹੂੰ ਅਗਲੇ ਉਹਦਾ ਹੁੰਦਾ ਬੁੱਧੀ ਹੀ ਰਵਾ ਨਹੀਂ ਐ ਬੁੱਧੀ ਤੋਂ ਸਤੁਲਤ ਤਰੀਕੇ ਨਾਲ ਕੰਮ ਲੈਣਾ ਹੂੰ ਬੁੱਧੀ ਤੋਂ ਕੰਮ ਲੈਣਾ ਅਕਲੀ ਸਾਹਿਬ ਸੇ ਵੀ ਏ ਹੂੰ ਹੂੰ ਅਗਲੀ ਕੀ ਜਦਾਂ ਉਹਨੇ ਬੜਕੇ 부ਧੀ ਅਗਲੀ ਪਾਈਏ ਬਾਣ ਹਮ ਹਮ ਅਦੂਏ ਨਾ ਕੀ ਅਕਲ ਗਵਾਈਏ ਬਾਦ ਹਮ ਹਮ ਅਗਲੇ ਦੀ ਹੈ ਬਾਦ ਬਾਦ ਨਕਲ ਕਰੀ ਆਈਏ ਸਾਰੀ ਅਕਲ ਗਵਾ ਲਈਏ ਇਹਨੂੰ ਅਕਲ ਨਹੀਂ ਹੈ ਤੇ ਗੁਰਬਾਣੀ ਨੂੰ ਦਾ ਗੁਰਬਾਣੀ ਦਾ ਇਹਨੂੰ ਅਪਨੋ ਬੁਧੀ ਦੀ ਹਮ ਹਮ ਪਰ ਵਿਦਵਾਨ ਇਸੇ ਕੱਪ ਜੇ ਲੱਗੇ ਹੋਏ ਨੇ ਹਮ ਹਮ ਪਹਿਲਾਂ ਵੀ ਪੰਡਿਤ ਵੀ ਲੱਗੇ ਤੇ ਅੱਜ ਵੀ ਸਾਡੇ ਸਿੱਖ ਵਿਦਵਾਨ ਹੀ ਲੱਗੇ ਨੇ ਹਮ ਵਿਦਵਾਨ ਇਹ ਤੇ ਤਕੈਸੀ ਕੁਦਰਤ ਅਕਲ ਲਗਵਾਇਆ ਬਾਕ ਹੂੰ ਜਿਹੜੇ ਆਪਣੇ ਤੋਂ ਬਾਅਦ ਬਾਅਦ ਚ ਪਾ ਕੇ ਰੱਖਦੇ ਨੇ ਉਹ ਵਿਦਵਾਨ ਹੁੰਦੇ ਨੇ ਤੇ ਖੁੰਦੇ ਨਹੀਂ ਹੂੰ ਕੰਗਰ ਗੁਰਬੰਦिलास ਦੀ ਗੱਲ ਹੈ ਹੂੰ ਇਹਨੇ ਪੜ੍ਹ ਕੇ ਭੁਜਿਆ ਹੋਖਲੇ ਅਸਲ ਚ ਅਕਲ ਹੋਈ ਆ ਇਹੜੀ ਪੜ੍ਹ ਕੇ ਭੁਜਦੀ ਕੁਛ ਅਗਲੇ ਪਾਈਏ ਬਾਣ ਤੰਜ ਬੋਲ ਤੂੰ ਜੇ ਪੜ ਕੇ ਗੁੱਝਾਂ ਹੂੰ ਹੂੰ ਅਗਲੇ ਸਾਹਿਬ ਸਾਹਿਬੀ ਸਾਹਿਬ ਦੀ ਜਿਹੜੀ ਸੇਵਾ ਹੈ ਇਹ ਵੀ ਅਗਲ ਨਾਲ ਗੱਲ ਨਹੀਂ ਆ ਠੀਕ ਹੈ ਜੀ ਲੰਦ ਸਰੀਰ ਨਾਲ ਦੀ ਗੱਲ ਨਹੀਂ ਬਾਹਰ ਨਾਲ ਗੱਲ ਨਾਲ ਕਰਦੀ ਹੈ ਹੂੰ ਹੂੰ ਬਾਹਰਲੇ ਸਰੀਰ ਦੀ ਸੇਵਾ ਸੇਵਾ ਨਹੀਂ ਹੈ ਉਦਦ ਅੱਛਾ ਉਹ ਹੂੰ ਹੂੰ ਅਗਲ ਨਾਲ ਸੇਵਾ ਕਰਦੀ ਹੈ ਬਸ ਕਾਲਸੇ ਵਾਲੀ ਸੇਵਾ ਅਗਲ ਦੀ ਨਹੀਂ ਹੈ ਉਹ ਸਰੀਰ ਨਾਲ ਹੋ ਰਹੀ ਹੈ ਜੋ ਸਰੀਰ ਨਾਲ ਸੇਵਾ ਕਰਦੀ ਸੇਵਾ ਦੀ ਸਰੀਰ ਦੀ ਸੇਵਾ ਅਲੱਗ ਅਲੱਗ ਅਗਲ ਦੀ ਸੇਵਾ ਅਲੱਗ ਹੈ ਅਗਲ ਦੀ ਸੇਵਾ ਦਰਗਾਹੇ ਵਿੱਚ ਕੰਮ ਹੋਦੀ ਹੈ ਸਰੀਰ ਦੀ ਸੇਵਾ ਦਰਗਾਹੇ ਕੰਮਦੀ ਹੁੰਦੀ ਹੈ ਅਗਲ ਦੀ ਸੇਵਾ ਨੂੰ ਸਭ ਜਣ ਤੱਕੇ ਕੰਮ ਹੁੰਦੀ ਹੈ ਹਮਮ ਯਾਉਦੀ ਆਪਰ ਤਾਂ ਫੁੱਲ ਤੱਕ ਲੈ ਕੇ ਜਾਂਦੀ ਹੈ ਫੜ ਲਈ ਹੈ ਅੱਛਾ ਜੀ ਫਲ ਕਿਹੜੀ ਸੇਵਨ ਨੂੰ ਲੱਗਦਾ ਹਮਮ ਅਗਲਾੜੀ ਸੇਵਨ ਫੜ ਲਵੇ ਹਮਮ ਫੜ ਕੀ ਹੈ ਫਾਲੇ ਬੋਲ ਹਮਮ ਬੋਲ ਦਾ ਪ੍ਰਾਪਤ ਦਰਗਾਹ ਤੇ ਪੜ ਕੇ ਜਿਹੜਾ ਬੁੱਝਣਾ ਅਗਲੀ ਪੜ ਕੇ ਬੁੱਝੀ ਅਗਲੀ ਪਾਈ ਹੈ ਬਾਣ ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ ਹਮਮ ਅਸਲ ਰਾਹ ਇਹ ਹੈ ਬਾਕੀ ਸਭ ਸ਼ੈਤਾਨ ਦੇ ਜਿਹੜੇ ਰਲਣਾ ਕਰ ਰਹੇ ਨੇ ਜੋ ਪ੍ਰਚਾਰ ਕਰਦੇ ਸਿੱਖ ਪ੍ਰਚਾਰ ਕਰਦੇ ਨੇ ਸਭ ਸ਼ੈਤਾਨ ਦੇ ਸਭਨਾਂ ਦਾ ਮਨ ਸ਼ੈਤਾਨ ਆ ਦਿਮਾਗ 'ਚ ਬੈਠਾ ਹੈ ਜਿਹੜੇ ਦਿਮਾਗ ਨੂੰ ਮੰਦੇ ਨੇ ਜਿਹੜਾ ਨੂੰ ਦਿਮਾਗ ਲੱਗਦਾ ਹੈ ਕਸਬਦਾਰ ਸਭ ਸ਼ੈਤਾਨ ਤੇ ਕਰਕੇ ਬੈਠੇ ਨੇ ਹੂੰ ਹੂੰ ਅਰਾਜ ਕਰੇਗਾ ਖਾਲਸਾ ਸ਼ੈਤਾਨ ਦਾ ਸਰ ਹੈ ਹੂੰ ਤੱਕ ਕੁ ਕੋ ਮਾ ਕੰਪਿਟੀਸ਼ਨ ਕੀ ਆਏ ਆ ਦਾਸ ਬਣਾ ਕਬ ਇਹ ਸਭ ਸ਼ੈਤਾਨੀ ਗੱਲਾਂ ਨੇ ਕੁਰਬਾਨੀ ਦੀ ਗੱਲ ਨਹੀਂ ਹੈ ਜੋ ਕੁਰਬਾਨੀ ਵਿੱਚ ਗੱਲ ਕੀਤੀ ਹੋਈ ਹੈ ਇਹ ਸ਼ੈਤਾਨ ਨੂੰ ਕਾਬੂ ਕਰਦੀ ਕੋਈ ਸ਼ੈਤਾਨ ਹੈ ਕੁਰਬਾਨੀ ਦਾ ਮਨ ਨੂੰ ਕਾਬੂ ਕਰਦੀ ਹੈ ਉਹ ਸਾਰੀ ਸ਼ੈਤਾਨੀ ਸਿੱਖਿਆ ਕਿ ਕਈ ਜਾਨਾਂ ਦੀ ਠੀਕ ਹੈ ਕੈ ਤਾਂ ਦੀ 40 ਸਾਲੋਂ ਸਿੱਖੀ ਤੋਂ ਦੂਰ ਕਰਦਾ ਹੂੰ ਗੁਰਬਾਣੀ ਦਾ ਸ਼ੈਤਾਨ ਨੂੰ ਵੰਦੂ ਕਾਬੂ ਕਰ ਲਈ ਜਗਨ ਕਾਬੂ ਕੀਤੇ ਹੁੰਦਾ ਨਹੀਂ ਮਰਦਤਾ ਚਾਹੁੰਦਾ ਮੈਂ ਕਿ ਬਦੂ ਕੋਈ ਕਾਬੂ ਮਨ ਦਾ ਕਹਿੰਦਾ ਇਹ ਤਾਂ ਸ਼ੈਤਾਨਾ ਨੇ ਕਹਿਤਾ ਭਗਤਾਂ ਨੇ ਭਗਵਾਨ ਨੂੰ ਵਸ ਕਰ ਲਿਆ ਫੇਰ ਜੀਰ ਬਾਕੇ ਡੋੜੀ ਹੂੰ ਤੂੰ ਭਗਤਾਂ ਦੇ ਵਸ ਤਦ ਤੂੰ ਭਗਤਾਂ ਦੇ ਵਸ ਪੁੱਠੇ ਹੱਥਾਂ ਨਾਲ ਗੁਰਬਾਣੀ ਦੇ ਹੂੰ ਕਿਨਾ ਕਾਲੇ ਸ਼ਤਾਨ ਦੇ ਨਾਰ ਕਾਖੇ ਰਾਏ ਹੋ ਹੋਰ ਗੱਲਾਂ ਕੀ ਤਾਂ ਇਹ ਅਕਲ ਲੈ ਵਾ ਅਕਲ ਲੈ ਵਾ ਅਕਲ ਨਹੀਂ ਪੜ ਕੇ 부ਜੀਏ ਆ ਪੜ ਲਈਏ ਬਾਣੀ ਗੁਰਬਾਣੀ ਪੜ ਲਈਏ ਅਕਲ ਨਹੀਂ 부ਜੀਏ ਅਕਲ ਨਹੀਂ ਪੜ ਲਈਏ ਇਹ ਅਕਲ ਲੈ ਵਾ ਹਰ ਵਕਤ ਅਕਲ ਦੇ ਸਿਰ ਤੇ ਰਹਿਣਾ ਹੈ ਅਕਲ ਅਕਲ ਦੀ ਰੋਸ਼ਨੀ ਜੀ ਚੱਲਣਾ ਹੈ ਹਰ ਕਦਮ ਉੱਪਰ ਦੀ ਰੋਸ਼ਨੀ ਲੱਖਣਾ ਹੈ ਸਦਾ ਅਟੱਲ ਰਹਿ ਕਾਰਣ ਸਿਓ ਇੱਛਾ ਚਾਰ ਕਾਰਣ ਸਿਓ ਹੂੰ ਕਲੋ ਕੀ ਹੈ ਹੂੰ ਅਕਲ ਦੇ ਲਿਵ ਚੱਲਣਾ ਕਲੋ ਕੀ ਹੈ ਹੂੰ ਹੂੰ ਇੱਛਾ ਚਾਰ ਹੈ ਇੱਛਾ ਹੂੰ ਅਰ ਕਾਰਣ ਹੂੰ ਅ ਕਾਰਣ ਹੂੰ ਅਕਲ ਦੀ ਸੋਚ ਨਹੀਂ ਛੋੜੋ ਚਾਹੀਦਾ ਹੂੰ ਕੁਰਬਾਨੀ ਤੋਂ ਜੋ ਉਹਦੀ ਰੋਸ਼ਨੀ ਜਿਹੜਾ ਅਚਾਰਲ ਚਾਹੀਦਾ ਉਹਦੀ ਰੋਸ਼ਨੀ ਜੇ ਚੱਲਣਾ ਚਾਹੀਦਾ ਉਹਦੀ ਰੋਸ਼ਨੀ ਜੇ ਇੱਛਾ ਪੈਦਾ ਹੋਣੀ ਚਾਹੀਦੀ ਹੈ ਜਿਹੜੀ ਇੱਛਾ ਪਤਾਂ ਦੀ ਕਹਿੰਦੀ ਹੈ ਗੱਲ ਤਾਂ ਉਹ ਇੱਛਾ ਪੈਦਾ ਨਹੀਂ ਹੋਣੀ ਚਾਹੀਦੀ ਉਸ ਇੱਛਾ ਦਾ ਨਾਸ ਕਰੋ ਕੀ ਅਚਾਰਲ ਆ ਅਚਾਰਲ ਜਿਹੜਾ ਵੱਡਣਾ ਇੱਛਾ ਦੇ ਨਾਲ ਵੱਡਣਾ ਸਾਡਾ ਹੂੰ ਹੂੰ ਅਸਲ ਵਿੱਚ ਇੱਛਾ ਹੀ ਆਚਰਣ ਦਾ ਰੂਪ ਬਣਦੀ ਹੈ। ਅੱਛਾ ਜੀ। ਜੇ ਸਾਚੇ ਨਾਮ ਦੀ ਭੁੱਖਾ ਝੜੂ ਹੋ ਜਾ ਹੋ ਜੂ। ਹੂੰ ਹੂੰ। ਜੇ ਮਾਇਆ ਦੀ ਭੁੱਖਾ ਝੜੂ ਹੋ ਜਾ ਹੋ। ਹੂੰ। ਚਾਰ ਨੇ ਤਾਂ ਕੀ ਭਾਵ ਹੈ ਜੀ? ਇੱਛਾ ਚਾਰ ਹੈ। ਇੱਛਾ ਰੂਪ। ਓਹੋ। ਜਿਹੜੀ ਅੰਦਰ ਇੱਛਾ ਹੈ, ਉਹਦੀਓ ਪੂਰਤੀ ਹੈ। ਹੂੰ ਹੂੰ। ਜੇ ਸਾਡੇ ਅੰਦਰ ਇੱਛਾ ਪੈਦਾ ਹੋਊਗੀ, ਅੱਗਲੀ ਇੱਛਾ ਪੈਦਾ ਕਰਦੀ ਜਦੋਂ ਹੂੰ ਹੂੰ ਉਹਦੇ ਅਗਰਾਂ ਦੇ ਨਾਲ ਆਚਰਣ ਹੋਊਗਾ ਹੂੰ ਹੂੰ ਪੂਰਤੀ ਇੱਛਾ ਦੀ ਪੂਰਤੀ ਹੋਵਾਂ ਜਦੋਂ ਥੰਦਾ ਹੂੰ ਹੂੰ ਉਹ ਇੱਛਾ ਨੂੰ ਚਾਰਾ ਇੱਛਾ ਦੀ ਤਰਜੀਬ ਆਤੇ ਇੱਛਾ ਨੂੰ ਚਾਰਾ ਪੌੜੇ ਪੱਠੇ ਪੌੜੇ ਹੂੰ ਹੂੰ ਇੱਥੇ ਬੋਲੀ ਜੇ ਮੈਂ ਉਹਦੇ ਬਾਅਦ ਪੱਠੇ ਚਾਹੀਦੇ ਜੀ ਇੱਛਾ ਦੇ ਠੀਕ ਹੈ ਉਹ ਪੁਕ ਉਹ ਕਿਲੀ ਤਰਪਤੀ ਤਾਂ ਉਹ ਇਹੋ ਲੇ ਪੱਠੇ ਆਉਣੇ ਉਹਦੇ ਹੂੰ ਹੂੰ ਓਏ ਛਾਵਾਂ ਨੂੰ ਚਰਾਉਂਦੇ ਨੇ ਜਿਹੜੇ ਕਹਿੰਦੇ ਕ੍ਰਿਸ਼ਨ ਨੂੰ ਚਰਾਵਤ ਦਾ ਗਾਉਰੇ ਹੂੰ ਹੂੰ ਓਏ ਛਾਂਗ ਰੇਣੀਆਂ ਅੰਦਰ ਫੈਲਾਉਂਦੇ ਉਹਨਾਂ ਦੀ ਉਹ ਚਾਰਾ ਉਹਨਾਂ ਨੂੰ ਪੱਠੇ ਪੈਂਦੇ ਨੇ ਉਹਨਾਂ ਦੀ ਪੂਰਤੀ ਦੇ ਵਾਸਤੇ ਭੱਜਿਆ ਫਿਰਦਾ ਆਦਮੀ ਹੂੰ ਹੂੰ ਪਰ ਇਹ ਅਕਲ ਦੱਸੂਗੀ ਵੀ ਇਹ ਈਛਾ ਗਲਤ ਹੈ ਠੀਕ ਹੈ ਜਿਹੜਾ ਕੰਮ ਹਮਮ ਇਹ ਛਾਇਤ ਆਏਗਾ ਇਹਦੇ ਬਗਲ ਲਾਗੇ ਫਿਰ ਨੁਕਸਾਨ ਫਾਇਦਾ ਇਹ ਅਕਲ ਦੇ ਲੈਵਲ ਦੇ ਉੱਤੇ ਹਰ ਵਕਤ ਰੱਖੋ ਹਮਮ ਜਿਹੜੀ ਛਾਇਤ ਕਰਦੀ ਹੈ ਉਹ ਕਹਿੰਦੇ ਇਹ ਨਹੀਂ ਕਰਦੀ ਤਾਂ ਤੁਹਾਨੂੰ ਕਹਿੰਦੇ ਕਾਰਨ ਸੋ ਛਾ ਯਾਰ ਹੈ ਸਾਰੇ ਹਾਂਜੀ ਇੱਛਾ ਦਾ ਪੂਰਤੀ ਕਰਦੀ ਜੇ ਨਾਮ ਦੀ ਇੱਛਾ ਹੈ ਤਾਂ ਉਹਦੀ ਪੂਰਤੀ ਕਰੂਗਾ ਹੂੰ ਹੂੰ ਜੇ ਮਾਇਆ ਦੀ ਇੱਛਾ ਦੀ ਪੂਰਤੀ ਕਰੂਗਾ ਠੀਕ ਹੈ ਜੀ ਮਾਇਆ ਸੱਚਾ ਗੈਰ ਦੀ ਇੱਛਾ ਬਖਰੀ ਇੱਛਾ ਨਾਮ ਦੀ ਇੱਛਾ ਗੁਰ ਦੀ ਇੱਛਾ ਕੁਬਰੀ ਇੱਛਾ ਤਾਂ ਦੁੱਤੂ ਤਾਂ ਰਹਿ ਤੂੰ ਜਲਗਲ ਕਟਿਆ ਜਾ ਹੂੰ ਹੂੰ ਗੈਰ ਖਾਊਗਾ ਗੁਰੂ ਕੋਈ ਬਰੂਗਾ ਕੋਈ ਵਿਖਾ ਨਹੀਂ ਸਕਦਾ ਇੱਥੋ ਹੀ ਅਕਲ ਲੈ ਬਹਿ ਅੱਛਾ ਉਹ ਕਿਹੜਾ ਜਲ ਕਰਨ ਕਿਹੜਾ ਨਹੀਂ ਕਰਨ ਇੱਥੋ ਫੈਸਲਾ ਦਾ ਹੂੰ